ਅੱਜ ਆਪਾਂ ਇੱਕ ਫਾਈਲ ਰਿਵਿਊ ਕਰਨੇ ਆ DSCR no income check loan. 9 lakh ਦਾ ਘਰ ਸੀ ਬੈਲਰੋਜ਼ ਦੇ ਵਿੱਚ ਤੇ ਆਪਾਂ ਉਹਦੇ ਸਪੈਕਸ ਦੇਖਨੇ ਆ। 905 ਪੂਰਾ ਟੋਟਲ ਪ੍ਰਾਈਸ ਸੀ ਇਹਦਾ। 25% ਡਾਊਨ ਪੇਮੈਂਟ ਉਹਨਾਂ ਨੇ ਪੇ ਕੀਤਾ $226,000। ਮੰਥਲੀ ਲਾਇਬਿਲਿਟੀ ਆਪਾਂ ਨਹੀਂ ਉਹਦੀ ਚੈੱਕ ਕਰਦੇ ਕਿਉਂਕਿ DSCR ਲੋਨ ਸੀ, ਇੱਕੋ ਹੀ ਬਾਰੋਵਰ ਸੀ। ਕਰੈਡਿਟ ਸਕੋਰ ਇਹਦਾ 785 ਸੀ, ਰੀਲੀ ਸੋਲਿਡ। ਐਂਡ ਇਨਕਮ ਵੀ ਨਹੀਂ ਆਪਾਂ ਚੈੱਕ ਕਰ ਰਹੇ ਐਂਡ ਕੋਈ ਵੀ ਚੈੱਕ ਨਹੀਂ ਕਰ ਰਹੇ ਕਿ ਕਿਹੜਾ ਕੰਮ ਤੁਸੀਂ ਕਰ ਰਹੇ ਹੋ, ਰਾਈਟ? ਇਹਦੇ ਵਿੱਚ ਆਪਾਂ ਪ੍ਰਾਪਰਟੀ ਟੈਕਸਸ ਦੇਖ ਰਹੇ ਹਾਂ। Definitely on the higher end C, about $15,000 ਪ੍ਰਾਪਰਟੀ ਟੈਕਸਸ ਸੀ ਇਹਦੇ and home insurance around 2353 C, right? And ਇਹ ਜੋ ਇਹਦੀ ਸੀਡੀ ਆਪਾਂ ਰਿਵਿਊ ਕਰਨੇ ਆ, ਇੰਟਰਸਟ ਰੇਟ ਇਹਨੂੰ ਸਹੀ ਮਿਲ ਗਿਆ ਸੀ 6.99, ਪਰ ਇਹਦੇ ਵਿੱਚ ਨੈਗੇਟਿਵ ਚੀਜ਼ ਸੀ ਕਿ ਜੇ ਇਹ 5 ਸਾਲਾਂ ਦੇ ਵਿੱਚ ਵਿੱਚ ਲੋਨ ਨੂੰ ਰੀਫਾਈਨਾਂਸ ਕਰਾਉਂਦਾ ਹੈ ਤੇ ਉਹਨੂੰ 18,000 ਜਾਂ ਕਲੋਜ਼ ਟੂ $19,000 ਉਹਨੂੰ ਫੀਸ ਪੈ ਸਕਦੀ ਹੈ ਤੇ ਇਹ ਅਮਾਉਂਟ ਡੀਕਰੀਸ ਹੋਈ ਜਾਣਾ ਹੈ, ਥੱਲੇ ਜਾਈ ਜਾਣਾ ਐਵਰੀ ਈਅਰ, ਰਾਈਟ? ਪਰ ਇਹ ਨੈਗੇਟਿਵ ਚੀਜ਼ ਹੈਗੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਰਾਈਟ? ਐਂਡ ਜੋ ਇਹਦਾ ਪ੍ਰਿੰਸੀਪਲ ਐਂਡ ਇੰਟਰਸਟ ਹੈ, ਉਹਦੀ ਪੇਮੈਂਟ 4511 ਸੀ, $4511। ਪਰ ਇਹਦਾ ਐਸਕਰੋ ਅਕਾਊਂਟ ਵੀ ਉਹਨਾਂ ਨੇ ਸੈਟਅਪ ਕੀਤਾ ਜਿਹਦੇ ਵਿੱਚੋਂ property taxes and home insurance ਵੀ ਨਿਕਲੇਗੀ ਹਰੇਕ ਸਾਲ ਤੇ ਉਹ ਪੇਮੈਂਟ ਨੂੰ ਐਡ ਕਰਕੇ ਤੁਹਾਡੀ ਪੇਮੈਂਟ ਬਣ ਜਾਂਦੀ ਹੈ $5,940। ਕਲੋਜ਼ਿੰਗ ਕੋਸਟ ਇਹਨੂੰ ਟੋਟਲ $42,000 ਪਈ ਹੈ ਇਹ, ਕਿਉਂਕਿ ਨਾਨ QM ਲੋਨ ਸੀ। ਇਹਦੇ ਵਿੱਚ $12,000 ਨੂੰ ਐਕਸਟਰਾ ਪਿਆ ਹੈਗਾ ਜੋ ਇਹਨੇ ਸੈਕਸ਼ਨ A ਦੇ ਵਿੱਚ ਪੇ ਕੀਤਾ ਹੈ ਬੈਂਕ ਵਾਸਤੇ। ਯੂਜ਼ਲੀ ਇਹ $12,000 ਜੇ ਤੁਸੀਂ ਇਨਕਮ ਸ਼ੋ ਕਰਦੇ ਹੋ, ਇਹ ਨਹੀਂ ਤੁਹਾਨੂੰ ਪੈਂਦਾ ਹੈਗਾ, ਰਾਈਟ? ਸੋ ਸੈਕਸ਼ਨ B ਦੇ ਵਿੱਚ ਤੁਹਾਡੀ ਅਪਰੇਜ਼ਲ ਫੀਸ ਦੀਆਂ ਦੂਸਰੇ ਜਿਹੜੀਆਂ ਫੀਸਾਂ ਪੈ ਗਈਆਂ, ਅਬਾਊਟ $2000 ਤੁਹਾਡੀ ਕੋਸਟ ਉਹ ਪੈ ਗਈ। ਜੋ ਟਾਈਟਲ ਵਿੱਚ, ਜੋ ਸੈਕਸ਼ਨ C ਦੇ ਵਿੱਚ ਟਾਈਟਲ ਸਰਚ ਦਾ $3200 ਤੁਹਾਨੂੰ ਟਾਈਟਲ ਦਾ ਪੈ ਗਿਆ। ਗਵਰਨਮੈਂਟ ਫੀਸ, ਇਹ ਡਿਪੈਂਡ ਕਰਦਾ ਹੈ ਕਿਹੜੀ ਕਾਉਂਟੀ 'ਚ ਤੁਸੀਂ ਰਹਿ ਰਹੇ ਹੋ, ਅਰਾਊਂਡ 6900 ਉਹਨੂੰ ਇਹਦੀ ਕੋਸਟ ਪੈ ਗਈ ਹੈ। ਪ੍ਰੀਪੇਡਸ, ਇਹ ਤੁਹਾਡੀ ਹੋਮ ਇੰਸ਼ੋਰੈਂਸ, ਪ੍ਰੀਪੇਡ ਇੰਟਰਸਟ, ਤੁਹਾਡੇ ਸਕੂਲ ਟੈਕਸਸ, ਰਾਈਟ? ਇਹ ਚੈੱਕ ਕਰਦਾ ਤੁਹਾਡਾ ਅਟਰਨੀ ਕਿ ਕਿਹੜੇ ਦਿਨ ਤੁਸੀਂ ਕਲੋਜ਼ਿੰਗ ਕਰ ਰਹੇ ਹੋ ਤੇ ਕਿਹੜੀ ਚੀਜ਼ ਤੁਸੀਂ ਪ੍ਰੀਪੇਡ ਐਡਵਾਂਸ 'ਚ ਪੇ ਕਰ ਰਹੇ ਹੋ, ਰਾਈਟ? ਨੀਅਰਲੀ $10,000 ਉੱਥੇ ਸੀ ਤੁਹਾਡਾ। ਜੇ ਐਸਕਰੋ ਅਕਾਊਂਟ ਦੀ ਆਪਾਂ ਗੱਲ ਕਰ ਰਹੇ ਸੀ, ਰਾਈਟ, ਪ੍ਰਾਪਰਟੀ ਟੈਕਸਸ ਵਾਸਤੇ ਐਂਡ ਹੋਮ ਇੰਸ਼ੋਰੈਂਸ, ਉਹ ਜ਼ੀਰੋ ਤੋਂ ਨਹੀਂ ਸਟਾਰਟ ਹੋਏਗਾ, ਉਹਦੇ ਵਿੱਚ ਥੋੜੇ ਪੈਸੇ ਪਾਣੇ ਪੈਣਗੇ, ਰਾਈਟ? 3 ਮਹੀਨਿਆਂ ਦੇ ਤੁਹਾਡੇ ਹੋਮ ਇੰਸ਼ੋਰੈਂਸ ਦੇ ਪੈਸੇ ਹੋ ਗਏ ਤੇ ਬਾਕੀ ਆ ਤੁਹਾਡੇ ਪ੍ਰਾਪਰਟੀ ਟੈਕਸਸ ਦੇ ਅਰਾਊਂਡ। ਉਹ ਤੁਹਾਡਾ ਅਕਾਊਂਟ ਜੋ ਸੇਵਿੰਗਸ ਅਕਾਊਂਟ ਉਹ ਮੈਨੇਜ ਕਰਨਗੇ, $2800 ਉਹ ਤੋਂ ਸਟਾਰਟ ਹੋ ਰਿਹਾ ਕਿ ਤੁਹਾਨੂੰ ਹੋਮ ਇੰਸ਼ੋਰੈਂਸ ਤੇ ਇੱਕ ਸੈਪਰੇਟ ਚਾਹੀਦੀ ਹੈ। ਇੱਕ ਟਾਈਟਲ ਇੰਸ਼ੋਰੈਂਸ ਹੁੰਦੀ ਹੈ ਕਿ ਜਿਹਦੇ ਵਿੱਚ ਤੁਹਾਨੂੰ ਕੋਈ ਹੋਰ ਨਹੀਂ ਕਹਿ ਸਕਦਾ ਇਹ ਮੇਰਾ ਘਰ ਹੈ, ਰਾਈਟ? ਸੋ ਟਾਈਟਲ ਤੁਸੀਂ ਇੰਸ਼ੋਰੈਂਸ ਲੈਣੀ ਹੈਗੀ ਹੈ, $4000 ਇੱਕੋ ਹੀ ਟਾਈਮ ਤੁਸੀਂ ਪੇ ਕਰ ਰਹੇ ਹੋ ਵਨਸ ਜਿੰਨ ਚਿਰ ਤੁਸੀਂ ਘਰ ਉਹਦੇ ਵਿੱਚ ਰਹਿ ਰਹੇ ਹੋ। ਸੋ ਟੋਟਲ ਉਹਨੂੰ $42,000 ਦੀ ਪਈ ਹੈ ਓਕੇ।
ਅਪਰੇਜ਼ਲ ਵਾਸਤੇ ਆਪਾਂ ਚੈੱਕ ਵੀ ਕਰੀਦਾ ਕਿ ਇਹ ਪ੍ਰਾਪਰਟੀ ਵੈਲਿਊ ਕਿੰਨੀ ਉਹਦੀ ਲਏਗੀ। ਇਹ ਨਹੀਂ ਕਹਿ ਸਕਦੇ ਤੁਸੀਂ ਕਹਿ ਰਹੇ ਹੋ ਮੈਂ 6000 ਉਹਦੀ ਰੈਂਟਲ ਇਨਕਮ ਆਏਗੀ, ਅਪਰੇਜ਼ਲ ਦੇ ਵਿੱਚ ਚੈੱਕ ਕਰਨਾ ਪੈਂਦਾ। ਸੋ ਈਵਨ ਦੋ ਇਹਦੀ ਪੇਮੈਂਟ $5900 ਸੀ ਪਰ ਮੰਥ, ਪਰ ਇਹਦਾ ਰੈਂਟਲ ਇਨਕਮ 55, ਸੋ ਰੇਸ਼ੀਓ ਦਾ ਬਣਦਾ ਸੀ 0.93, ਕਿਉਂਕਿ ਇਹਦਾ ਕਰੈਡਿਟ ਸਕੋਰ ਸਟਰੋਂਗ ਸੀ, ਇਹਦੇ ਕੋਲ ਰਿਜ਼ਰਵਸ ਵੀ ਪਏ ਸੀ, ਸੋ ਲੈਂਡਰ ਨੇ ਅਲਾਉ ਕੀਤਾ ਇਹਨੂੰ। ਓਕੇ, ਸੋ ਜੇ ਤੁਸੀਂ ਆਪਣੇ ਵਾਸਤੇ ਲੱਭ ਰਹੇ ਹੋ, ਕਰੈਡਿਟ ਸਕੋਰ ਤੁਹਾਨੂੰ ਚਾਹੀਦੇ ਨੇ 720 ਔਰ ਮੋਰ। ਤੁਸੀਂ 20% ਵੀ ਡਾਊਨ ਪੇਮੈਂਟ ਪੇ ਕਰ ਸਕਦੇ ਹੋ, ਪਰ ਰਿਮੈਂਬਰ ਕਲੋਜ਼ਿੰਗ ਕੋਸਟ ਥੋੜੀ ਹਾਇਰ ਹੋਏਗੀ, 5 ਤੋਂ 7%। ਓਕੇ, ਇਹ ਸਿਰਫ ਇਨਵੈਸਟਰ ਵਾਸਤੇ ਹੈਗਾ ਐਂਡ ਯੂਜ਼ਲੀ ਇਹ ਉਦੋਂ ਹੀ ਆਪਾਂ ਯੂਜ਼ ਕਰਨੇ ਆ ਜਦੋਂ ਤੋਂ ਹੀ ਕੁਆਲੀਫਾਈ ਨਹੀਂ ਕਰ ਰਹੇ ਆਪਣੇ ਟੈਕਸ ਰਿਟਰਨ ਦੇ ਉੱਤੇ। ਓਕੇ, ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਹੈਗੀ ਹੈ, ਪਲੀਜ਼ ਗੈਟ ਇਨ ਟੱਚ।